ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਵਲੋਗ ਮੈਰਿਜ ਦਾ। ਤੇ ਅੱਜ ਮੇਰੀ ਮੈਰਿਜ, ਸਹੇਲੀ ਦੀ ਮੈਰਿਜ ਆ ਤੇ ਉਹਦੀ ਮੈਂ ਰਿਕਾਰਡਿੰਗ ਕੀਤੀ ਆ ਕਿ ਅਸੀਂ ਪੰਜਾਬੀ ਮੈਰਿਜ ਕਿੱਦਾਂ ਕਰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਘਰ ਦੀ ਡੈਕੋਰੇਟ ਜਿਹੜੀ ਆ ਬਹੁਤ ਸੋਹਣੀ ਹੋਈ ਆ ਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਆਈ ਆ ਤੇ ਮੈਂ ਉਹਦੀ ਰਿਕਾਰਡਿੰਗ ਕਰ ਰਹੀ ਹਾਂ ਘਰ ਦੀ ਫਰੰਟ ਤੋਂ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਤੇ ਠੰਡ ਬਹੁਤ ਜ਼ਿਆਦਾ ਸੀਗੀ, ਠੰਡ ਦੇ ਵਿੱਚ ਹੀ ਅਸੀਂ ਜਿਹੜਾ ਮੈਂ ਵਲੋਗ ਸ਼ੂਟ ਕੀਤਾ ਏ। ਤੇ ਤੁਸੀਂ ਲਾਸਟ ਵਿੱਚ ਦੱਸਣਾ ਕਮੈਂਟ ਕਰਕੇ ਕਿ ਤੁਹਾਨੂੰ ਇਹ ਵਲੋਗ ਮੇਰਾ ਕਿੱਦਾਂ ਦਾ ਲੱਗਾ। ਉਸ ਤੋਂ ਬਾਅਦ ਸਾਨੂੰ ਭੁੱਖ ਲੱਗੀ ਤੇ ਅਸੀਂ ਚਾਹ ਪਾਣੀ ਪੀਤਾ। ਚਾਹ ਦੇ ਵਿੱਚ ਸੀਗੇ ਕਾਫੀ ਕੁਝ ਸੀਗਾ, ਬਟ ਮੈਂ ਥੋੜ੍ਹੀ ਖਾਂਸੀ ਸੀਗੀ ਤੇ ਬੁਖਾਰ ਸੀਗਾ ਤੇ ਮੈਂ ਇੱਕ ਦੋ ਪਕੌੜੇ ਹੀ ਖਾਧੇ ਆ ਤੇ ਸਿਰਫ ਇੱਕ ਪੀਸ ਬਰਫੀ ਦਾ ਲਿਆ ਸੀ। ਤੇ ਉਸ ਮੈਂ ਵਲੋਗ ਜਿਹੜਾ ਛੋਟਾ ਜਿਹਾ ਤੁਹਾਡੇ ਲਈ ਬਣਾ ਰਹੀ ਹਾਂ ਫਰੈਂਡਸ। ਤੇ ਜੇਕਰ ਤੁਹਾਨੂੰ ਮੇਰਾ ਇਹ ਵਲੋਗ ਚੰਗਾ ਲੱਗਾ ਤਾਂ ਵਲੋਗ ਕਮੈਂਟ ਵਿੱਚ ਦੱਸਣਾ ਤੇ ਮਿਲਦੇ ਹਾਂ ਨੈਕਸਟ ਵਲੋਗ ਵਿੱਚ। ਤੋ ਬਾਏ ਗਾਇਸ, ਬਾਏ ਬਾਏ।